ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਸਹਿਰ ਬਰਨਾਲਾ, ਠੀਕ ਹੈ ਜੀ। ਬਾਈ ਦੀ ਪਹਿਲਾਂ ਵੀ ਆਪਾਂ ਦੋ ਚਾਰ ਵਾਰ ਵੀਡੀਓ ਬਣਾਈ ਆ, ਠੀਕ ਹੈ ਜੀ। ਵਪਾਰ ਦਾ ਕੰਮ ਆ ਬਾਈ ਦਾ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਈ ਕੋਲ ਗਾਵਾਂ ਤੇ ਮੱਝਾਂ ਹੁੰਦੀਆਂ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਹੈ ਜੀ ਆਪਣਾ ਖਾਸ।
ਠੀਕ ਹੈ ਜੀ। ਨੰਬਰ?
ਜਿਹੜਾ ਧੂਰੀ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਆਪਣਾ ਡੇਅਰੀ ਫਾਰਮ ਹੈ ਜੀ।
ਹਾਂਜੀ।
ਮੋਬਾਈਲ ਨੰਬਰ 9815569107 ਜੀ।
ਠੀਕ ਹੈ ਜੀ। ਕਿੰਨੇ ਜਾਨਵਰ ਆ ਬਾਈ?
ਜਾਨਵਰ ਆਪਣੇ ਕੋਲ 7-8 ਆ ਜੀ, ਵੈਸੇ ਹੋਰ ਵੀ ਪਸ਼ੂ ਖੜੇ ਨੇ, ਆਪਾਂ ਜਿਹੜੇ ਤਿਆਰ ਜੇ ਪਸ਼ੂ ਨੇ 8 ਕੁ ਪਸ਼ੂ ਦਿਖਾਵਾਂਗੇ।
ਹਾਂਜੀ।
ਪਸ਼ੂ ਆਪਣੇ ਕੋਲ ਤਕਰੀਬਨ ਤੋਕੜਾਂ ਗੱਭਣਾਂ, ਮਈਆਂ, ਗਾਈਆਂ, ਹਰ ਵਕਤ ਹੀ ਪਸ਼ੂ ਹੁੰਦੇ ਆ 14-15।
ਹਾਂਜੀ। ਠੀਕ ਹੈ ਜੀ।
ਪਾਲਕ ਕੱਟੀਆਂ, ਵੱਛੀਆਂ, ਜੋ ਵੀ ਬੰਦੇ ਨੇ ਕੋਈ ਜਾਨਵਰ ਜਿਹੋ ਜਿਹੇ ਹਿਸਾਬ ਦਾ ਲੈਣਾ, ਮਿਲ ਜੂਗਾ ਆਪਣੇ ਕੋਲ।
ਹਾਂਜੀ। ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਹਾਂ ਵੀਰੇ, ਕੱਲ ਸੂਈ ਹੈ ਜਿਹੜੀ ਆ ਰਾਤ ਲੰਘੀ ਆ, ਉਸ ਰਾਤ ਸੂਈ ਹੈਗੀ।
ਹਾਂਜੀ।
ਦੂਜਾ ਸੂਆ ਵੈੜ ਹੈਗੀ, ਛੇ ਦੰਦ ਆ ਪਿਓਰ ਮੂੰਹੋਂ।
ਹਾਂਜੀ।
ਮਗਰ ਵੱਛੀ ਆ ਪਿਓਰ ਜਰਸੀ ਇਹਦੇ।
ਠੀਕ ਹੈ ਜੀ।
ਚਵਾਈ ਚਵੂਈ ਦੀ ਇੱਕ ਨੰਬਰ ਆ ਜਮਾ।
ਹਾਂਜੀ।
ਜ਼ਿਆਦਾਤਰ ਜੇ ਵੀਰ ਕੋਈ ਮਸ਼ੀਨ ਵਾਲਾ, ਇਹਦੇ ਲਈ ਸੰਪਰਕ ਕਰ ਲੇ ਤਾਂ ਉਹ ਜ਼ਿਆਦਾ ਚੰਗੀ ਗੱਲ ਆ ਥੋੜੀ ਜੀ।
ਹਾਂਜੀ। ਠੀਕ ਹੈ ਜੀ।
ਕਿਉਂਕਿ ਮਸ਼ੀਨ ਤੋਂ ਹੀ ਆਈ ਆ ਵੈੜ।
ਠੀਕ ਹੈ ਜੀ।
ਦੁੱਧ 27-28 ਕਿਲੋ ਪਲੂਣ ਦਾ ਦਿੱਤਾ ਹੋਇਆ।
ਠੀਕ ਹੈ ਜੀ। ਲਓ।
ਲੇਵੇ ਲੂਵੇ ਦੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ।
ਚਵਾਈ ਚਵੂਈ ਦੀ ਠੰਡੀ ਬਹੁਤ ਆ ਵੈੜ।
ਠੀਕ ਹੈ ਜੀ।
ਐ ਬਈ ਆਪਾਂ ਇੱਕ ਦੋ ਪਸ਼ੂ ਤੋਰ ਕੇ ਦਿਖਾ ਦਿਆਂਗੇ।
ਹਾਂਜੀ।
ਤੋਰਨਾ ਥੋੜੀ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ।
ਠੀਕ ਹੈ ਜੀ। ਹਾਂਜੀ, ਦੂਜੀ ਦੱਸੋ ਜਾਣਕਾਰੀ।
ਹਾਂ, ਇਹਨੂੰ ਅੱਜ ਸੂਈ ਨੂੰ ਬਾਈ ਜੀ 11-12 ਦਿਨ ਹੋ ਗਏ ਵੈੜ ਨੂੰ।
ਹਾਂਜੀ।
ਦੁੱਧ ਦੇ ਥੱਲੇ 14 ਕਿਲੋ ਜਮਾ ਚੋਣ ਵਾਲਾ ਤਿਆਰ ਆ।
ਠੀਕ ਹੈ ਜੀ।
ਮਗਰ ਇਹਦੇ ਵੱਛਾ ਗਾ।
ਹਾਂਜੀ।
ਚਵਾਈ ਚੂਈ ਦੀ ਹਰ ਇੱਕ ਚੀਜ਼ ਦੀ ਫੁੱਲ ਗਾਰੰਟੀ ਆ।
ਹਾਂਜੀ।
ਕੋਈ ਵੀ ਵੀਰ ਆਪਾਂ ਤੋਂ ਜਾਨਵਰ ਮੰਗਾਉਂਦਾਗਾ, ਆਪਣੀ ਥਣ ਲੇਵੇ ਦੀ, ਜੇਰ ਭਾਰ ਦੀ ਫੁੱਲ ਗਾਰੰਟੀ ਹੋਊਗੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਥੱਲੇ 14-15 ਕਿਲੋ ਦੁੱਧ ਇਸ ਟਾਈਮ ਜਮਾ ਤਿਆਰ ਆ, ਵੱਛਾ ਮਗਰ ਆ ਇਹਦੇ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਆ, ਵੱਛਾ ਮਗਰ।
ਚਵਾਈ ਚਬੂਈ ਦੀ ਇੱਕ ਨੰਬਰ ਆ ਜਮਾ, ਸੀਲ ਠੰਡੀ ਹੈਗੀ।
ਠੀਕ ਹੈ ਜੀ।
ਆ ਤੋਰ ਦੇ।
ਲਓ ਭਰਾ, ਚੈੱਕ ਕਰ ਸਕਦੇ ਹੋ, ਤੇ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ।
ਜਿਹੜੇ ਮੁੱਲ ਹੋਣਗੇ, ਇਹਨਾਂ ਦੇ ਫੋਨ ਤੇ ਹੀ ਹੋ ਜਾਣਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਰੇਟ ਬਾਈ ਜੀ ਕਹਿੰਦਾ ਫੋਨ ਤੇ, ਠੀਕ ਹੈ ਜੀ, ਦੋ ਨੰਬਰ ਆ ਇਹ, ਠੀਕ ਹੈ ਜੀ।
ਐ ਕਈ ਵਾਰ ਵੀਰ ਕੋਈ ਵੇਚਣ ਵਾਲਾ ਬੰਦਾ ਹੁੰਦਾਗਾ, ਉਹੋ ਜਿਹੇ ਹਿਸਾਬ ਨਾਲ ਚਲੋ 5-400 ਕਿਸੇ ਨੂੰ ਛੱਡ ਕੇ ਦਿੱਤਾ ਜਾਂਦਾ ਜਾਨਵਰ, ਹਨਾ।
ਠੀਕ ਹੈ ਜੀ, ਠੀਕ ਹੈ।
ਤਕਰੀਬਨ ਆਪਣੇ ਕੋਲੋਂ ਜ਼ਿਆਦਾਤਰ ਵੀਰ ਵੇਚਣ ਵਾਲੇ ਲੈ ਜਾਂਦੇ ਆ ਵੱਧ।
ਠੀਕ ਹੈ ਜੀ, ਠੀਕ ਹੈ। ਲਓ ਜੀ, ਮਗਰ ਵੱਛਾ ਜੀ ਇਹਦੇ, ਹਨਾ? ਠੀਕ ਹੈ ਜੀ। ਹਾਂਜੀ ਬਾਈ, ਤੀਜੀ ਗਾਂ ਦੀ ਜਾਣਕਾਰੀ।
ਹਾਂ ਬਾਈ ਜੀ, ਦੂਜਾ ਸੂਆ ਵੱਛੀ ਹੈਗੀ।
ਹਾਂਜੀ।
ਪਲੂਣ ਦਾ ਦੁੱਧ 23, 23.5 ਕਿਲੋ ਖੁੱਲਾ ਦਿੱਤਾ ਹੋਇਆ, ਫਾਰਮ ਚੋਂ ਆਈ ਆ, ਆਪਣੇ ਕੋਲੇ ਆ ਕੇ ਸੂਈ ਆ।
ਠੀਕ ਹੈ ਜੀ।
ਅੱਜ ਇਹਨੂੰ ਸੂਈ ਨੂੰ ਚੌਥਾ ਦਿਨ ਆ ਵੀਰੇ।
ਹਾਂਜੀ। ਠੀਕ ਹੈ ਜੀ।
ਆਪਾਂ ਇਹ ਮੰਨ ਲਓ ਵੀ ਸਵੇਰੇ ਜਮਾ ਬੂੰਦ ਬੂੰਦ ਖਾਲੀ ਕਰਤੀ ਸੀ ਇਹ।
ਠੀਕ ਹੈ ਜੀ।
ਇਸ ਟਾਈਮ ਜਿਹੜਾ ਵੀ ਥੱਲੇ ਮਿਣਨ ਵਾਲਾ ਕਿਲੋ ਵਾਲਾ 18 ਕਿਲੋ ਦੁੱਧ ਆ, 9 ਕਿਲੋ ਮਿਣ ਕੇ ਦੇ ਦਾਂਗੇ ਟਾਈਮ ਦਾ।
ਹਾਂਜੀ। ਠੀਕ ਹੈ ਜੀ। ਤੇ ਬੱਚਾ ਭਰਾ?
ਬੱਚਾ ਜੀ।
ਬੱਸਾ। ਲਓ ਭਰਾ।
ਹਾਂ ਜੀ। ਚਵਾਈ ਚਬੂਈ ਦੀ ਹਰ ਇੱਕ ਚੀਜ਼ ਦੀ ਓਕੇ ਆ, ਜਮਾ ਸੋਨੇ ਵਰਗੀ ਵਹਿੜ ਹੈਗੀ।
ਠੀਕ ਹੈ ਜੀ।
ਕੋਈ ਵੀ ਵੀਰ ਮੰਗਾਉਣੀ ਚਾਹੁੰਦਾ ਹੈਗਾ ਤਾਂ ਆਪਣੀ ਫੁੱਲ ਗਾਰੰਟੀ।
ਹਾਂਜੀ।
ਉਹ ਧਾਰਾਂ ਮਾਰ ਕੇ ਦਿਖਾ ਦੇ ਪੁੱਤ।
ਲਓ ਜੀ, ਚੈੱਕ ਕਰ ਸਕਦੇ, ਕੱਲੀ ਕੱਲੀ ਧਾਰ ਦੇ। ਲਓ ਜੀ।
ਇੱਧਰ ਦੀ ਮੰਗ ਲਓ।
ਲਓ ਜੀ।
ਚਵਾਈ ਚਬੂਈ ਦਾ ਯਾਰ ਬਾਈ ਕੋਈ ਵੀ ਵਹਿੜ ਆਪਾਂ ਤੋਂ ਵੀਰ ਮੰਗਾਉਂਦਾ, ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਐ ਮੰਨ ਲੈ ਬੱਚੀ 25 ਕਿਲੋ ਦੇ ਦੂਗੀ ਖੁੱਲਾ ਆਰਾਮਦਾਰੀ ਦਾ।
ਠੀਕ ਹੈ।
ਤੋਰ ਦੇ ਫਿਰ।
ਠੀਕ ਹੈ। ਲਓ ਭਰਾ, ਇਹਦਾ ਵੀ ਰੇਟ ਫੋਨ ਤੇ ਬਈ?
ਹਾਂ ਬਾਈ, ਰੇਟ ਸਾਰਿਆਂ ਦੇ ਫੋਨ ਤੇ ਹੋ ਜਾਣਗੇ, ਕਿਉਂਕਿ ਪਤਾ ਕੀ ਗੱਲ ਆ ਬਾਈ, ਜਦੋਂ ਆਪਾਂ ਰੇਟ ਵਿੱਚ ਦੱਸ ਦਿੰਦੇ ਆ, ਫਿਰ ਅਗਲਾ ਕਹਿੰਦਾ ਯਾਰ ਘੱਟ ਜਾਂ ਵੱਧ, ਜਿਹੜਾ ਬੰਦੇ ਨੇ ਜਾਨਵਰ ਲੈਣਾ, ਕਿਉਂਕਿ ਜਦੋਂ ਰੇਟ ਐਂ ਕਿਹਾ ਹੁੰਦਾ ਫਿਰ ਉਹੀ ਫੋਨ ਲਾਉਂਦਾ।
ਹਾਂਜੀ। ਹਾਂਜੀ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਤੋਰਾ ਤਾਰਾ ਕਰਮਾਂ ਵਾਲੀ ਆ।
ਬਾਕੀ ਅੱਜ ਦੇ ਸਮੇਂ ਦਾ ਬਾਈ ਹੀਰਾ ਹੀ ਆ ਇਹ ਮੰਨ ਲਾ, ਤੋਹਫਾ ਹੀ ਹੈਗਾ।
ਹਾਂਜੀ ਹਾਂਜੀ। ਠੀਕ ਹੈ।
ਜਿਹੜਾ ਵੀਰ ਲੈ ਗਿਆ ਯਾਦ ਕਰੂਗਾ ਵੀ ਹਾਂ ਜਾਨਵਰ ਪੂਰਾ ਟੌਪ ਦਾ ਜਾਨਵਰ ਆ।
ਠੀਕ ਹੈ। ਲਓ ਭਰਾ, ਫੇਸ ਕੁਆਲਿਟੀ।
ਆ ਲੇਵੇ ਤੇ ਨਾੜਾਂ ਨੂੜਾਂ ਦਿਖਾ ਦੇ, ਐ ਲਾ ਲਾ ਭਾਰਤ ਦਾ ਨਕਸ਼ਾ ਬਣਾਈ ਫਿਰਦੀ ਆ ਲੇਵੇ ਤੇ ਇੰਨੀਆਂ ਨਾੜਾਂ।
ਹਾਂਜੀ, ਸਹੀ ਗੱਲ।
ਆਹ ਦੇਖ ਲਓ, ਦੁੱਧ ਵਾਲੀ ਪਾਈਪ ਇਹੋ ਜਿਹੀ ਆਉਂਦੀ ਆ ਮੋਟੀ ਪੂਰੀ, ਦੁੱਧ ਵਾਲੀ ਵੱਛੀ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਈ, 4 ਨੰਬਰ ਦਾ ਦੱਸੋ ਜੀ ਗਾਂ।
ਹਾਂ ਵੀਰੇ, ਤੋਕੜ ਆ ਵੈੜ।
ਹਾਂਜੀ।
ਇਹਦੇ ਟੀਕਾ ਭਰਾਏ ਨੂੰ 1.5 ਮਹੀਨਾ ਹੋ ਗਿਆ, ਉਹਦੇ ਮਾਲਕ ਨੇ ਦੱਸਿਆ ਆਪਾਂ ਖਾਲੀ ਕਰਕੇ ਦੇਵਾਂਗੇ।
ਠੀਕ ਹੈ ਜੀ।
ਇਹ ਗੱਲ ਐ ਟਾਈਮ ਚੋਣ ਦਾ 12 ਕਿਲੋ ਦੁੱਧ ਆ,
ਠੀਕ ਹੈ ਜੀ।
ਬੱਚਾ ਵਗੈਰਾ ਦੇ ਮਗਰ ਕੋਈ ਹੈ ਨਹੀਂਗਾ।
ਠੀਕ ਹੈ ਜੀ। ਤੇ ਇਹਦਾ?
ਸੂਈ ਐ ਨਹੀਂ ਪਤਾ ਬਾਈ 2 ਮਹੀਨਿਆਂ ਦੀ ਆ, 3 ਦੀ ਆ, 4 ਦੀ ਆ, ਆਪਣੇ ਕੋਲੇ ਆਈ ਆ ਕਰਮ ਵਾਲੀ ਬਾਹਰੋਂ ਹਨਾ।
ਹਾਂਜੀ।
ਆਪਾਂ ਕਹੀਏ ਕਿ ਇਹ ਮਹੀਨੇ ਦੀ ਸੂਈ ਆ, ਮਤਲਬ ਆਪਾਂ ਨੂੰ ਸੂਈ ਦਾ ਨਹੀਂ ਪ੍ਰੋਪਰ ਪਤਾ ਕਰਮ ਵਾਲੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਬਸ ਦੁੱਧ ਹੈਗਾ, ਜਿਹੜੇ ਵੀਰ ਛੋਟੇ ਜ਼ਿਮੀਂਦਾਰ ਜਾਂ ਕੋਈ ਭੈਣ ਭਰਾ ਅਗਲਾ ਕਹਿੰਦਾ ਵੀ ਆਪਾਂ ਡੰਗਾ ਲਾਉਣਾ 12 10 12 ਕਿਲੋ ਵਾਲੀ ਨਾਲ, ਉਹ ਪੂਰੀ ਮਤਲਬ ਵਧੀਆ ਰਹੂ ਉਹਨਾਂ ਵਾਸਤੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਬਾਕੀ ਰੇਟ ਵੀ ਨਹੀਂ ਇਹਦਾ ਕੋਈ ਬਾਹਲਾ, ਇਹ ਆਪਾਂ 25,000 ਦੀ ਦੇ ਦੇਵਾਂਗੇ।
ਹਾਂਜੀ। ਠੀਕ ਹੈ ਜੀ। 25,000 ਲਓ ਭਰਾ।
ਹਾਂ, ਬਸ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਦੇ ਵਾਸਤੇ ਬੜਾ ਘੱਟ ਵੱਧ ਵਾਲਾ ਵੀਰ ਨਾ ਖੇਚਲਾ ਕਰੇ, ਆਪਾਂ ਮੁੱਲ ਹੀ ਬਰਾਬਰ ਦਾ ਕਰਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਨੂੰ ਵੀਰੇ ਅੱਜ ਸੂਈ ਨੂੰ ਪੰਜਵਾਂ ਦਿਨ ਆ, ਕੱਟੀ ਮਗਰ ਆ।
ਠੀਕ ਹੈ ਜੀ।
ਚਵਾਈ ਚਵੂਈ ਦੀ ਹਰ ਇੱਕ ਚੀਜ਼ ਦੀ ਓਕੇ ਆ।
ਹਾਂਜੀ।
ਸੁਦੇ ਕੱਟੀ 13 ਕਿਲੋ ਦੁੱਧ, ਉਹ ਚੋਣ ਦਾ 11 ਕਿਲੋ ਦੁੱਧ ਜਮਾ ਤਿਆਰ ਆ।
ਠੀਕ ਹੈ ਜੀ।
ਆਪਣੇ ਕੋਲੇ ਸੂਈ ਆ, ਜੇਰ ਜੱਪੇ ਦੀ ਕੋਈ ਸ਼ਰਲੇ ਭੂਰ ਦੀ ਹਰ ਇੱਕ ਚੀਜ਼ ਦੀ ਥਣ ਲੇਵੇ ਘੱਟ ਵੱਧ ਦੀ ਆਪਣੀ ਫੁੱਲ ਗਾਰੰਟੀ ਆ।
ਹਾਂਜੀ। ਹਾਂਜੀ।
ਕੋਈ ਭਾਰ ਬੁਖਾਰ ਉਹ ਚੀਜ਼ ਦੀ ਐਨ ਪ੍ਰੋਪਰ ਉਹ ਆ।
ਠੀਕ ਹੈ।
ਕੋਈ ਹਰਿਆਣੇ ਜਾਂ ਰਾਜਸਥਾਨ ਚੋਂ ਨਹੀਂ ਆਪਣੀ ਲਈ ਵੀ, ਇੱਥੋਂ ਲੋਕਲ ਮੈਂ ਆ ਪੰਜਾਬ ਦੀ।
ਹਾਂਜੀ। ਹਾਂਜੀ। ਮਗਰ ਕੱਟੀ ਹੈ।
ਕਈ ਵਾਰ ਉਹੀ ਆਪਾਂ ਝੂਠ ਬੋਲੀ ਜਾਈਏ, ਸਾਡੇ ਨਾਲ ਹਰਿਆਣੇ ਚੋਂ ਆਈਆਂ ਬਈ ਉੱਥੋਂ ਆਈਆਂ ਹਨਾ, ਉਹ ਲੋਕਲ ਇੱਥੋਂ ਪੰਜਾਬ ਚੋਂ ਮੈਂ ਲਈ ਆ।
ਹਾਂਜੀ।
ਚਵਾਈ ਚਬੂਈ ਤੋਂ ਐ ਮੰਨ ਲਾ ਵੀ ਸੋਨੇ ਵਰਗੀਆਂ। ਮੰਗ ਮੁੰਡਾ ਧਾਰਾਂ ਮਾਰਦਾ, ਚੈੱਕ ਕਰ, ਮਾਰ ਦੇ ਧਾਰਾਂ ਪੁੱਤ।
ਠੀਕ ਹੈ। ਲਓ ਭਰਾ, ਤੇ ਰੇਟ ਭਰਾ ਦੱਸੋਗੇ?
ਕਿ ਹਾਂ ਵੀਰੇ, 95,000 ਰੁਪਏ ਇਹਦਾ ਮਾਨ ਤਾਨ ਕਰ ਦਿਆਂਗੇ।
ਲਓ ਭਰਾ, 95,000। ਚੈੱਕ ਕਰ ਸਕਦੇ ਧਾਰਾਂ ਹੋਰ ਲੈ ਸਕਦੇ ਆ। ਠੀਕ ਹੈ ਜੀ। ਲਓ ਜੀ, ਮਗਰਲੇ ਥਣ ਵੀ ਚੈੱਕ ਕਰ ਸਕਦੇ ਭਰਾ।
ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਸਹਿਰ ਬਰਨਾਲਾ। ਰੇਟ ਵੀ ਬਾਈ ਨੇ ਆਪਾਂ ਨੂੰ ਦੱਸਤਾ ਜੀ।
ਸਾਰੇ ਥਣਾਂ ਫਲੀਆਂ ਵਰਗਾ, ਕੋਈ ਸ਼ਰਲਾ ਭੂਰ ਝਾਰਾ ਕੋਈ ਵਾਸਤਾ ਹੀ ਨਹੀਂ ਕਿਸੇ ਕਿਸਮ ਦਾ ਵੀ।
ਠੀਕ ਹੈ ਜੀ, ਠੀਕ।
ਫੁੱਲ ਗਾਰੰਟੀ ਆ।
ਠੀਕ ਹੈ।
ਮੁੰਡਾ ਸਾਡਾ ਜਿਹੜਾ ਧਾਰਾਂ ਮਾਰਦਾ ਸੀ, ਉਹ ਵੀ ਅਣਜਾਣ ਹੈ, ਬਾਹਰੋਂ ਆਇਆ, ਕੋਈ ਇਹਨੂੰ ਚਵਾਈ ਨਹੀਂ ਆਉਂਦੀ, ਜਮਾਂ ਅਣਜਾਣ ਮੁੰਡਾ ਸਾਡਾ ਇਹ।
ਹਾਂਜੀ। ਠੀਕ ਹੈ ਜੀ, ਠੀਕ। ਲਓ ਭਰਾ, ਲੇਵਾ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਕਰਮਾਂ ਵਾਲੀ ਦਾ ਰੇਟ ਆਪਾਂ ਨੂੰ ਬਾਈ ਜੀ ਨੇ ਦੱਸ ਦਿੱਤਾ। ਠੀਕ ਹੈ ਜੀ। ਲਓ ਜੀ।
ਬਾਕੀ ਇਹ ਨਹੀਂ ਜਿਵੇਂ ਕਈ ਵਾਰ ਵੀਡੀਓ ਬਣਾਉਂਦੇ ਆ ਵੀ ਏਕੜ ਛੱਡੀ ਹੋਊ ਮੈਂਹ, ਉਹ ਚੀਜ਼ ਨਹੀਂ।
ਹਾਂਜੀ।
ਕੋਈ ਜਾਨਵਰ ਵੀ ਐ ਮੰਨ ਲਓ ਵੀ ਚੁਆਈ ਦਾ ਟਾਈਮ ਹੈਗਾ, 2 ਘੰਟੇ ਪਏ ਆ ਹਜੇ ਚੁਆਈ ਦੇ।
ਠੀਕ ਹੈ ਜੀ।
ਤਾਂ ਆਪਣੀ ਐ ਨਹੀਂ ਕੋਈ ਡੰਗਰ ਨੂੰ ਵੀ ਏਖੜ ਨਹੀਂ ਲੱਗਿਆ ਹੋਇਆ।
ਠੀਕ ਹੈ।
ਸਾਰੀਆਂ 6, 6:30 ਵਜੇ ਦੀਆਂ ਸਵੇਰੇ ਖਾਲੀ ਕਰੀਆਂ ਹੋਈਆਂ।
ਠੀਕ ਹੈ ਜੀ, ਠੀਕ। ਹਾਂਜੀ ਬਾਈ ਜੀ, ਆਹ ਦੱਸੋ ਜੀ ਕੱਟੀ ਬਾਰੇ।
ਹਾਂ ਬਾਈ ਜੀ, ਖੀਰੀ ਕੱਟੀ ਆ ਜਮਾ।
ਹਾਂਜੀ।
ਐ ਮੈਨੂੰ 13 ਮਹੀਨਿਆਂ ਦੀ ਉਮਰ ਆ ਜੀ ਹਜੇ।
ਠੀਕ ਹੈ ਜੀ।
ਥਣ ਥੁਣ ਚਾਰੇ, ਕੋਈ ਫੋੜ ਛਾਂਗ ਨਹੀਂ, ਕੁਝ ਨਹੀਂ।
ਹਾਂਜੀ।
ਓਕੇ ਆ ਜਮਾ।
ਤੇ ਰੇਟ ਭਰਾ ਦਾ?
ਰੇਟ ਬਾਈ ਇਹ 25,000 ਦੀ ਦੇ ਦਾਂਗੇ।
ਠੀਕ ਹੈ ਜੀ, 25,000।
ਹਾਂ, ਪੂਰੀ ਟੌਪ ਦੀ ਕੱਟੀ ਹੈਗੀ, ਕਿਸੇ ਪਾਸੇ ਵੀ ਕੋਈ ਹੱਥ ਧਰਾ ਨਹੀਂ ਹੈਗਾ ਭੋਰਾ ਵੀ।
ਠੀਕ ਹੈ ਜੀ।
ਸਿੰਗੀ ਸੁੰਗੀ ਚੈੱਕ ਕਰਾ ਲਓ, ਵਧੀਆ ਮੱਝ ਦੀ ਕੱਟੀ ਆ, ਇੱਥੋਂ ਹੀ ਆਪਣੀ ਪੰਜਾਬ ਤੋਂ ਹੀ ਲਈ ਹੋਈ ਆ।
ਠੀਕ ਹੈ ਜੀ, ਠੀਕ। ਹਾਂਜੀ ਬਾਈ, ਦੱਸੋ।
ਹਾਂ, ਤਿੰਨ ਕੱਟੇ ਆ ਵੀਰੇ ਆਪਣੇ ਕੋਲ ਇਹ।
ਹਾਂਜੀ।
ਇਹ ਦੋਨੇ ਭਾਈ ਹੋਈ ਨੇ ਮੰਨ ਲਓ।
ਹਾਂਜੀ।
ਤੇ ਇਹ ਕੱਟਾ ਅੱਡ ਆ।
ਹਾਂਜੀ।
ਵਧੀਆ ਨਸਲ ਦੇ ਕੱਟੇ ਆ, ਕੋਈ ਵੀ ਵੀਰ ਪਾਲਣ ਵਾਲਾ ਆਪਣਾ ਸੰਪਰਕ ਕਰ ਸਕਦਾ ਹੈਗਾ।
ਹਾਂਜੀ। ਠੀਕ ਹੈ ਜੀ।
ਖੀਰੇ ਨੇ ਤਿੰਨੇ ਹੀ।
ਠੀਕ ਹੈ ਜੀ।
ਹਾਂ।
ਇਹਨਾਂ ਰੇਟ ਭਰਾ?
ਰੇਟ ਬਾਈ ਕਰ ਲਾਂਗੇ, ਜਿਵੇਂ ਵੀ ਕੋਈ ਵੀਰ ਨੇ, ਜਿਹੋ ਜਿਹੇ ਨੇ ਵੀ ਫੋਨ ਕਰਿਆ।
ਠੀਕ ਹੈ ਜੀ, ਠੀਕ।
ਹਾਂ, ਰੇਟ ਜਾਇਜ਼ ਹੋਣਗੇ ਆਪਾਂ, ਕਿਉਂਕਿ ਵੇਚਣੇ ਆ, ਨਜਾਇਜ਼ ਨਹੀਂ।
ਠੀਕ ਹੈ ਜੀ। ਹਾਂਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਸਹਿਰ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.